ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਦੋਸਤੋ, ਗਰਮੀ ਬਹੁਤ ਆ, ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਆਪਾਂ ਅੱਜ ਪਾਣੀ ਕਰਤਾ ਚਾਲੂ, ਵੀ ਛੱਡਤਾ ਵਾ। ਪਹਿਲੋਂ ਖਾਲੀ ਬਣਾਈ ਆ। ਗਰਮੀ ਬਹੁਤ ਪੈ ਰਹੀ ਹੈ। ਹਵਾ ਵੀ ਵਗਦੀ ਪਰ ਗਰਮ ਵਗਦੀ ਆ, ਬਹੁਤ ਮੰਦਾ ਹਾਲ ਆ। ਦੋ ਮੋਟਰਾਂ ਚਲਾਈਆਂ ਆਪਾਂ। ਆਹ 3 ਕਿੱਲਿਆਂ ਦਾ ਟਾਕਾ ਵਿੱਚ ਤਿੰਨ ਵੱਟਾਂ ਪਾਈਆਂ, ਦੋ ਤਿੰਨ ਖੱਤੇ ਬਣਾਏ ਆ। ਲਓ ਜੀ, ਇਹ ਆਪਣਾ ਭਰ ਗਿਆ ਥਾਂ, ਹਲ ਫੇਰਤੇ ਆ, ਹੁਣ ਸੁਹਾਗਾ ਫਿਰਦਾ ਵਾ। ਆਹ ਲੰਮੀ ਵੱਟ ਆ 3 ਕਿੱਲਿਆਂ ਦੀ, ਇਹ ਆਪਾਂ ਚੋਪੜਨੀ ਆ। ਬਾਕੀ ਦੂਜੀਆਂ ਸਾਈਡਾਂ ਤਾਂ ਓਕੇ ਆ। ਆਹ ਮਿੱਤਰਾਂ ਦਾ ਹਥਿਆਰ ਆ, ਸਾਰਾ ਸੀਜ਼ਨ ਇਸੇ ਨੇ ਕੰਮ ਦੇਣਾ। ਹੁਣ ਤਾਂ ਖੇਡਦਾ ਆਪਣਾ 855। ਉਹਨਾਂ 3 ਕਿੱਲਿਆਂ 'ਚ ਗਾਂਹ ਆਪਾਂ ਪਾਣੀ ਛੱਡਤਾ ਵਾ ਤੇ ਹੁਣ ਆਪਾਂ ਲੱਗ ਪਏ ਆਂ ਵੱਟਾਂ ਚੋਪੜਨ। ਲਓ ਜੀ, ਇਹ ਅੱਧਿਓਂ ਜ਼ਿਆਦਾ ਤਾਂ ਹੋ ਗਈ ਆ, ਬਾਕੀ ਵੀ ਇਸ ਤਰ੍ਹਾਂ ਆਪਾਂ ਸਾਹ ਸੂਹ ਲੈ ਕੇ ਕੱਢ ਦੇਣੀ ਆ। 3 ਕਿੱਲੇ ਆਪਣਾ ਤਿਆਰ ਹੋ ਗਿਆ ਜੀ, ਚਿੱਕੜ ਵੱਜ ਚੁੱਕਾ ਵਾ। ਸ਼ਾਮ ਨੂੰ ਲੇਬਰ ਆ ਜਾਊਗੀ ਪਨੀਰੀ ਪੁੱਟਣ। ਪੰਜਾਬੀ ਲੇਬਰ ਆ, ਵੇਖੋ ਹੁਣ ਕਿੰਨੇ ਦਿਨ ਚਲਾਉਂਦੇ ਆ। ਗਾਂਹ ਅੱਗੇ ਵੀ ਆਪਾਂ ਛੱਡਤਾ ਵਾ।
ਆ ਆਪਣੇ ਪ੍ਰਾਹੁਣਾ ਆਇਆ ਘਰੇ, ਭਾਣਜਾ, ਇਹਨੂੰ ਬੜਾ ਸ਼ੌਂਕ ਇਹੋ ਜਿਹੇ ਕੰਮ ਕਰਨ ਦਾ। ਮੈਂ ਕਿਹਾ ਵੀ ਆ ਜਾ ਮਿੱਤਰਾ, ਇਹ ਆਂਹਦਾ ਮੈਂ ਵੀ ਵੱਟ ਚੋਪੜਨੀ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ।